ਉਦੋਂ ਦੀਆਂ ਹੀ ਇਹ ਸਾਜ਼ਿਸ਼ਾਂ ਜਿਹੜੀਆਂ ਰਚੀਆਂ ਗਈਆਂ ਪੰਜਾਬ ਨਾਲ, ਤਾਂ ਇਹ ਮਤਰੇਈ ਮਾਂ ਵਾਲਾ ਸਲੂਕ ਕਰ ਰਿਹਾ ਸੈਂਟਰ ਖਾਸ ਕਰਕੇ ਤੇ ਇਹ ਇਸ ਕਰਕੇ ਇਹਨਾਂ ਦੀਆਂ ਸਾਜ਼ਿਸ਼ਾਂ ਜਿਹੜੀਆਂ ਇਹ ਰਚੀਆਂ ਜਾ ਰਹੀਆਂ।
ਜੀ। ਜੀ। ਹੁਣ ਜਿਹੜੇ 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 ਇਲਾਕਿਆਂ ਵਿੱਚ ਤੁਸੀਂ ਗਏ ਹੋ, ਹਾਲਾਤਾਂ ਦਾ ਜਾਇਜ਼ਾ ਲਿਆ ਹੈ, ਤਾਂ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਔਰ ਕਿਹੜੇ ਏਰੀਏ ਦੇ ਵਿੱਚ ਭਿਆਨਕ ਹਾਲਾਤ ਨੇ?
ਹਾਲਾਤ ਦੇਖੋ, ਜਿਹੜੇ ਪਾਣੀ ਦੇ ਵਿੱਚ ਘਿਰ ਗਏ ਸਾਰੇ ਹੀ, ਮੰਨ ਲਓ ਵੀ ਕਾਵਾਂ ਵਾਲੇ ਪੱਤਨ ਦੇ ਲਾ ਲਓ, ਇੱਧਰ ਆਹ ਲਾ ਲਓ ਤੁਸੀਂ ਨੂਰਸਮੰਦ ਵਾਲੀ ਸਾਈਡ ਤੇ, ਗੁੱਦੜ ਭੈਣੀ ਵਾਲੇ ਪਾਸੇ, ਸਾਰੇ ਹੀ ਜਿਹੜੇ ਹੈਗੇ ਆ ਜਿਹੜੇ ਪਾਣੀ ਦੇ ਵਿੱਚ ਘਿਰੇ ਆ, ਉਹ ਹਾਲਾਤ ਜਿਹੜੇ ਸਾਰੇ ਹੀ ਨਾਜ਼ੁਕ ਆ।
ਜੀ। ਜੀ।
ਮੰਨ ਲਓ ਉਹਨਾਂ ਵਾਸਤੇ ਜਿਹੜਾ ਹੈਗਾ ਅਸੀਂ ਜਿਵੇਂ ਜਿਵੇਂ ਜਾਇਜ਼ਾ ਲੈ ਰਹੇ ਹਾਂ, ਉਵੇਂ ਉਵੇਂ ਹੀ ਅਸੀਂ ਜਿਹੜਾ ਹੈਗਾ ਉਹ ਮੰਨ ਲਓ ਉਹਦਾ ਬੰਦੋਬਸਤ ਵੀ ਕਰ ਰਹੇ ਹਾਂ ਨਾਲ ਸਿੱਧੂਪੁਰ ਜਥੇਬੰਦੀ ਵੱਲੋਂ ਵੀ ਜਿਸ ਤਰ੍ਹਾਂ ਦੀ ਵੀ ਰਾਹਤ ਸਮੱਗਰੀ ਵਗੈਰਾ ਜੋ ਵੀ ਹੈਗਾ, ਅਸੀਂ ਪਾਣੀ ਵਗੈਰਾ ਜਿਸ ਤਰ੍ਹਾਂ ਦਾ ਵੀ ਹੈਗਾ ਉਹ ਪਹੁੰਚਾ ਰਹੇ ਹਾਂ।
ਜੀ। ਜੀ। ਜੇ ਫਾਜ਼ਿਲਕਾ ਦੀ ਗੱਲ ਕਰੀਏ ਤਾਂ ਕਿੰਨੇ ਪਿੰਡ ਜਿਹੜੇ ਪ੍ਰਭਾਵਿਤ ਹੋਏ ਆ? ਜੇ ਰਕਬੇ ਦੀ ਗੱਲ ਕਰੀਏ ਤਾਂ ਕਿੰਨਾ ਰਕਬਾ ਜਿਹੜਾ ਪ੍ਰਭਾਵਿਤ ਹੋ ਗਿਆ?
ਰਕਬਾ ਤਾਂ ਮੇਰਾ ਖਿਆਲ ਆ ਵੀ ਲੱਖ ਏਕੜ ਤੋਂ ਵੀ ਉੱਤੇ ਹੋਊ।
ਜੀ, ਕਿੰਨੇ ਪਿੰਡਾਂ ਜਿਹੜੇ?
ਤੇ ਪਿੰਡ ਤਾਂ ਜਿਹੜੇ ਹੈਗੇ ਦਰਿਆ ਦੇ ਵਿੱਚ ਜਿਹੜੇ, ਮੇਰਾ ਖਿਆਲ ਆ ਵੀ ਘੱਟ ਤੋਂ ਘੱਟ ਵੀ 40-50 ਪਿੰਡਾਂ ਦੇ ਨੇੜੇ ਹੋਣਗੇ ਜਿਹੜੇ ਵਿੱਚ ਦਰਿਆ ਦੇ ਆ ਗਏ।
ਜੀ।
ਹਾਂ।
ਹੋਰ ਕੀ ਕਹਿਣਾ ਚਾਹੋਗੇ ਇਸ ਮੁਸੀਬਤ ਦੇ ਵਿੱਚ?
ਬਸ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਹਰ ਇੱਕ ਸੰਸਥਾ ਨੂੰ, ਹਰ ਇੱਕ ਮੰਨ ਲਓ ਵੀ ਜਿਹੜਾ ਹੈਗਾ ਸਾਰਿਆਂ ਨੂੰ ਵੀ ਜਿਹੜਾ ਇਹਨਾਂ ਹੜ੍ਹ ਪੀੜਤਾਂ ਦੀ ਬਾਬਤ ਜੋ ਵੀ ਹੈਗਾ, ਜਿੰਨੀ ਵੀ ਆਪਾਂ ਇਹਨਾਂ ਦੀ ਮਦਦ ਕਰ ਸਕਦੇ ਹਾਂ ਉਨੀ ਵੱਧ ਤੋਂ ਵੱਧ ਕਰੀਏ।
ਜੀ।
ਇਹ ਲੰਮਾ ਸਮਾਂ ਇਹ ਚੱਲਣਾ ਇਹਨਾਂ ਨੂੰ ਕਣਕ ਬਿਜਾਈ ਤੱਕ ਲੋੜ ਆ ਤੇ ਕਣਕ ਬਿਜਾਈ ਤੱਕ ਵੀ ਇਹਨਾਂ ਦਾ ਕਣਕ ਦਾ ਵੀ, DAP ਦਾ ਵੀ, ਸਾਰੇ ਕਾਸੇ ਦਾ ਜਿਹੜਾ ਇੰਤਜ਼ਾਮ ਕਰਕੇ ਆਪਾਂ ਰੱਖੀਏ, ਜਿਹੜਾ ਕਿ ਸਮੇਂ ਦੀ ਲੋੜ ਦੇ ਅਨੁਸਾਰ ਆਪਾਂ ਇਹਨਾਂ ਨੂੰ ਪਹੁੰਚਾ ਸਕੀਏ ਤੇ ਇਹਨਾਂ ਦੀ ਮਦਦ ਕਰ ਸਕੀਏ।
ਜੀ। ਜੀ।